ਸਵੇਰ ਤੋਂ ਲੈ ਕੇ, ਬਲਕਿ ਪਰਸੋਂ ਰੋਜ਼ ਤੋਂ ਲੈ ਕੇ ਸਮਾਗਮ ਚੱਲ ਰਹੇ ਨੇ। ਕੱਲ੍ਹ ਰਾਤ ਵੀ ਵੱਡਾ ਸਮਾਗਮ ਵੱਡੇ ਦੀਵਾਨ ਤੇ ਕੀ ਕੀ ਹੁਕਮ ਉਹ ਕਰਕੇ ਗਏ ਤੇ ਫਿਰ ਜਿਨ੍ਹਾਂ ਜਿਨ੍ਹਾਂ ਨੇ ਉਹਨਾਂ ਹੁਕਮ ਮੰਨਿਆ ਔਰ ਉਹਨਾਂ ਉਹਨਾਂ ਪ੍ਰੇਮੀਆਂ ਤੇ ਉਹਨਾਂ ਉਹਨਾਂ ਗੁਰਮੁਖ ਪਿਆਰਿਆਂ ਤੇ ਵਾਲੇ ਵਿਦਿਆਰਥੀ ਹੁੰਦੇ ਨੇ, ਉਹਨਾਂ ਚੋਂ ਕੋਈ ਬਿਰਲਾ ਬਿਰਲਾ ਫਿਰ ਅੱਗੇ ਆਉਂਦਾ ਹੈ। ਸੋ ਮੈਂ ਸਮਝਦਾ ਕਿ ਸੰਤ ਬਾਬਾ ਕਸ਼ਮੀਰਾ ਇੰਨ ਕਰਕੇ ਸਿਰ ਮੱਥੇ ਪ੍ਰਵਾਨ ਕਰਕੇ ਤੇ ਜੋ ਬੀੜਾ ਸੰਗਤ ਦੀ ਸੇਵਾ ਦਾ ਚੁੱਕਿਆ। ਅਗਸਤ ਦਾ ਜਨਮ ਦਿਹਾੜਾ 3, 4, 5 ਅਗਸਤ ਦਾ ਸਮਾਗਮ ਆਲੋਵਾਲ ਵਿਖੇ ਆ ਰਿਹਾ ਹੈ। ਕਹਿੰਦੇ ਭਾਈ ਸਾਹਿਬ ਮਹਾਂਪੁਰਖਾਂ ਨੂੰ ਬੇਨਤੀ ਕਰੋ। ਕਹਿੰਦੇ ਮੇਰੀ ਤਾਂ ਡਿਊਟੀ ਉਹਨੇ ਪਹਿਲੇ ਕੈਨੇਡਾ ਲਾਤੀ ਕਿ ਤੁਸੀਂ ਉੱਥੇ ਦੇ ਸਮਾਗਮ ਸਾਂਭਣੇ ਨੇ, ਅਸੀਂ ਫਿਰ ਇੱਥੇ ਵਾਲੇ ਸਾਂਭ ਲਾਂਗੇ। ਸੋ ਇਸ ਕਰਕੇ ਮੈਂ ਸੰਗਤ ਨੂੰ ਇਹ ਵੀ ਨਾਲ ਹੀ ਬੇਨਤੀ ਕਰਦਾ ਭਾਈ ਵੱਡੇ ਸੰਤ ਜੀ ਮਹਾਰਾਜ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਰਾਣਾ ਸਾਹਿਬ ਉਹਨਾਂ ਦਾ ਜਨਮ ਦਿਹਾੜਾ ਜੋ ਆਪਾਂ ਹਰ ਸਾਲ ਉਹਨਾਂ ਦੇ ਜਨਮ ਸਥਾਨ ਨਗਰ ਪਿੰਡ ਆਲੋਵਾਲ ਵਿਖੇ ਲੱਖਾਂ ਦੀ ਤਾਦਾਦ ਵਿੱਚ ਸੰਗਤ ਪਹੁੰਚਦੀ ਹੈ ਔਰ ਤਖਤਾਂ ਦੇ ਜਨਮ ਸ਼ਰਧਾ ਸਤਿਕਾਰ ਭੇਟ ਕਰਨਗੇ ਲਾਲ ਸਾਹਿਬ।
ਪਰਮ ਅਤੇ ਸਤਿਕਾਰਯੋਗ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਗੋਦ ਵਿੱਚ ਬਿਰਾਜਮਾਨ ਗੁਰੂ ਪਿਆਰੇ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਮਹਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਦੀ 21ਵੀਂ ਬਰਸੀ, ਉਹਨਾਂ ਦੀ ਯਾਦ ਵਿੱਚ ਆਪਾਂ ਸਾਰੇ ਇਕੱਠੇ ਹੋਏ ਹਾਂ। ਸੋ ਇਸ ਇਲਾਕੇ ਤੇ ਬਹੁਤ ਵੱਡੀ ਕਿਰਪਾ ਬਾਬਾ ਜੀ ਦੀ ਰਹੀ। ਅਕਾਲ ਪੁਰਖ ਉਸ ਵਾਹਿਗੁਰੂ ਦੇ ਵਿੱਚ ਜੇ ਕੋਈ ਕੜੀ ਦਾ ਰੂਪ ਹੈ ਤਾਂ ਕੀਰਤਨ ਆਪਾਂ ਸਾਰੇ ਸੁਣ ਰਹੇ ਸਾਂ। ਮੈਨੂੰ ਬੈਠੇ ਬੈਠੇ ਯਾਦ ਆ ਰਿਹਾ ਸੀਗਾ ਕਿ ਅਕਾਲ ਪੁਰਖ ਦੀ ਰਹਿਮਤ ਹੁੰਦੀ ਹੈ। ਸਵਾਂਤੀ ਬੂੰਦ ਦੀ ਇੱਕ ਕਹਾਣੀ ਆਉਂਦੀ ਹੈ ਕਿ ਸਵਾਂਤੀ ਬੂੰਦ ਉਸ ਇਨਸਾਨ ਦੇ ਉਸ ਦੇ ਪਿਆਸ ਬੁਝਾ ਸਕਦੀ ਹੈ ਜਿਹੜਾ ਬਹੁਤ ਵੱਡੀ ਉਸ ਅਕਾਲ ਪੁਰਖ ਦੇ ਘਰ ਦੀ ਕਿਰਪਾ ਰਹਿਮਤ ਇਸ ਸਟੇਜ ਰਾਹੀਂ ਵਰਤ ਰਹੀ ਹੈ। ਜਿੰਨੀਆਂ ਵੀ ਸੰਗਤਾਂ ਤੁਸੀਂ ਸਾਰੀਆਂ ਆਈਆਂ ਤੇ ਉਹਨੂੰ ਗ੍ਰਹਿਣ ਕਰ ਪਾਤਸ਼ਾਹ ਦੇ ਚਰਨਾਂ ਤੇ ਅਰਦਾਸ ਬੇਨਤੀ ਕਰਦਾ ਕਿ ਸਾਡੇ ਵਿੱਚੋਂ ਜਿਹੜੇ ਸੰਤ ਵਿਛੜੇ ਨੇ, ਉਹਨਾਂ ਦੇ ਪੂਰਨੇ ਦੇ ਚੱਲਦੇ ਜਿਹੜੇ ਕਿ ਇੱਥੇ ਮਹਾਂਪੁਰਸ਼ ਨੇ, ਉਹ ਇਸ ਇਲਾਕੇ ਨੂੰ ਬੜਾ ਵੱਡਾ ਵੱਡਾ ਨਿੱਘ ਦੇ ਰਹੇ ਨੇ ਤੇ ਕਿਰਪਾ ਤੇ ਦਇਆ ਸਾਡੀ ਝੋਲੀ ਵਿੱਚ ਪਾ ਰਹੇ ਨੇ। ਸੋ ਮੈਂ ਆਪਣੇ ਵੱਲੋਂ ਉਸ ਅਕਾਲ ਪੁਰਖ ਦੇ ਚਰਨਾਂ ਸਿੰਘ ਜੀ ਜਿਹੜੇ ਕਿ ਇਸ ਗੱਦੀ ਤੇ ਇਸ ਸਥਾਨ ਤੇ ਸੇਵਾ ਕਰ ਰਹੇ ਨੇ, ਉਹਨਾਂ ਨੂੰ ਵੀ ਪਾਤਸ਼ਾਹ ਬਲ ਬਖਸ਼ਿਸ਼ ਕਰਕੇ ਇਲਾਕੇ ਦੀਆਂ ਰਹਿਮਤਾਂ ਨਾਲ ਝੋਲੀਆਂ ਭਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਂਪੁਰਸ਼ੋ ਉੱਪਰ ਆ ਜਾਓ ਸਟੇਜ ਤੇ, ਕੋਈ ਗੱਲ ਨਹੀਂ, ਹਾਜ਼ਰੀ ਉਹਦੇ ਵਿੱਚ ਬੋਲੋ। ਅਰਦਾਸ ਹੁਕਮਨਾਮਾ ਸਾਹਿਬ ਸਰਵਣ ਕਰਕੇ ਸਟੇਜ ਦੇ ਉੱਤੇ ਬਾਬਾ ਨਾਮਦੇਵ ਸਿੰਘ ਜੀ, ਬਾਬਾ ਵਿਸਾਖਾ ਸਿੰਘ ਜੀ, ਬਾਬਾ ਅਮਰਜੀਤ, ਧੰਨਵਾਦ ਕਰਦੇ ਹੋ ਤੇ ਸਾਰਿਆਂ ਦਾ ਧੰਨਵਾਦ ਹੈ, ਜਥੇਦਾਰਾਂ ਦਾ ਬੜਾ ਸਹਿਯੋਗ ਦਿੱਤਾ। ਬਾਬਾ ਗੁਰਮੀਤ ਸਿੰਘ ਜੀ, ਬਾਬਾ ਗੁਰਸੇਵਕ ਸਿੰਘ ਜੀ, ਭਾਈ ਜੋਗਾ ਸਿੰਘ ਜੀ ਚੰਗੇ ਬੁਲਾਰੇ ਨੇ, ਸਟੇਜ ਦੇ ਕਮੇਟੀ ਮੈਂਬਰ ਨੇ, ਉਹਨਾਂ ਨੇ ਸਟੇਜ ਤੇ ਆਉਣ ਵਾਲੇ ਪਤਵੰਤਿਆਂ ਦਾ ਬੜਾ।
ਸਰ ਵਾਲੇ, ਉਹਨਾਂ ਦੀ 21ਵੀਂ ਬਰਸੀ ਹੈ ਔਰ ਬੇਸ਼ੱਕ ਉਹਨਾਂ ਨੂੰ ਗਿਆਂ ਨੂੰ 21 ਸਾਲ ਹੋ ਗਏ, ਪਰ ਉਹਨਾਂ ਦਾ ਜਿਹੜਾ ਜੀਵਨ ਹੈ ਉਹ ਇਕੱਲਾ ਨਾਭਾ ਨਹੀਂ, ਨਾਭੇ ਦੇ ਨੇੜੇ ਤੇੜੇ ਪੂਰੇ ਇਲਾਕੇ ਦੇ ਵਿੱਚ ਉਹਨਾਂ ਦਾ ਜੀਵਨ ਦਾ ਅਸਰ ਜਿਹੜਾ ਦੇਖਣ ਨੂੰ ਮਿਲਦਾ। ਸੰਗਤ ਅੱਜ ਵੀ ਬੜੀ ਦੂਰੋਂ ਦੂਰੋਂ, ਨਾਭਾ ਇਲਾਕੇ ਤੋਂ, ਪੰਜਾਬ ਤੋਂ, ਨੇੜੇ ਹਰਿਆਣੇ ਤੋਂ ਸੰਗਤ ਜਿਹੜੀ ਆ ਵੱਡੀ ਗਿਣਤੀ ਦੇ ਵਿੱਚ ਪਹੁੰਚਦੀ ਆ ਅਲੌਰਾ ਸਾਹਿਬ ਸਿਰਸਰ, ਜਿਹੜੇ ਬਿਲਕੁਲ ਨਾਭੇ ਦੇ ਨਾਲ ਹੈ। ਤੇ ਅੱਜ ਬਾਬਾ ਜੀ ਨੂੰ ਯਾਦ ਕਰਦੇ ਆ ਮਨ ਦੇ ਵਿੱਚ ਇੱਕ ਜਿਹੜਾ ਜੀ ਇੱਕ ਸੋਚ ਆਈ, ਇੱਕ ਸੁਪਨਾ ਆਇਆ ਕਿ ਰੋਟੀ ਵਾਲੇ ਪੁਲ ਜਿਹੜੇ ਨੇ, ਕਿ ਕਿਉਂ ਨਾ ਉਹ ਚੌਂਕ ਜਿਹੜਾ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਜੀ ਦੇ ਨਾਮ ਦੇ ਉੱਪਰ ਸਥਾਪਿਤ ਕੀਤਾ ਜਾਵੇ, ਤਾਂ ਕਿ ਸੰਗਤ ਜਦੋਂ ਆਉਂਦੀ ਆ ਤਾਂ ਉਹਨਾਂ ਦੇ ਸਾਹਮਣੇ ਤਸਵੀਰ ਲੱਗੀ ਹੋਵੇ, ਉਹਨਾਂ ਦਾ ਨਾਮ ਲਿਖਿਆ ਹੋਵੇ, ਉਹ ਦੇਖਦੇ ਸਾਰ ਹੀ ਸਿਰ ਝੁਕੇ ਔਰ ਉਹਨਾਂ ਨੂੰ ਸਕੂਨ ਮਿਲੇ, ਜਿਹੜੇ ਕਿਉਂਕਿ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਜੀ ਨੂੰ ਪਿਆਰ ਕਰਨ ਵਾਲੀ ਬਹੁਤ ਸੰਗਤ ਹੈ। ਤੇ ਮੇਰੇ ਵੱਲੋਂ ਇਸ ਚੌਂਕ ਵਾਸਤੇ ਆਪਣੀ ਤਨਖਾਹ ਦੇ ਵਿੱਚੋਂ 1 ਲੱਖ ਰੁਪਈਆ ਜਿਹੜਾ ਮੈਂ ਆਪਣੀ ਤਨਖਾਹ ਦੇ ਵਿੱਚੋਂ ਪਾਵਾਂਗਾ। ਸੋ ਗੁਰੂ ਮਹਾਰਾਜ ਕਿਰਪਾ ਕਰਨ ਕਿ ਬਾਬਾ ਜੀ ਦੀ, ਬਾਬਾ ਸੁਖਦੇਵ ਸਿੰਘ ਮਹਾਰਾਜ ਦੀ ਇੱਕ ਯਾਦ ਜਿਹੜੀ ਆ ਉਹ ਰੋਟੀ ਵਾਲੇ ਪੁਲਾਂ ਤੇ ਸਥਾਪਿਤ ਕੀਤੀ ਜਾਵੇ।
ਸਿੰਘ ਜੀ, ਅੱਜ ਗੁਰਦੁਆਰਾ ਸ੍ਰੀ ਅਲੌਰਾਂ ਸਾਹਿਬ ਵਿਖੇ ਸੰਤ ਬਾਬਾ ਸੁਖਦੇਵ ਸਿੰਘ ਜੀ ਅਲੌਰਾਂ ਸਾਹਿਬ ਵਾਲੇ ਮਹਾਂਪੁਰਸ਼ਾਂ ਦੀ 21ਵੀਂ ਸਾਲਾਨਾ ਬਰਸੀ ਮਨਾਈ ਜਾ ਰਹੀ ਹੈ, ਜੋ ਅਕਾਲ ਪੁਰਖ ਦੇ ਹੁਕਮ ਅਨੁਸਾਰ 27 ਜੂਨ 2003 ਨੂੰ ਸੱਚਖੰਡ ਪਿਆਨਾ ਕਰ ਗਏ। ਉਹਨਾਂ ਦੀ ਸਾਲਾਨਾ ਯਾਦ ਹਰ ਇੱਕ ਸਾਲ ਇਹ 27 ਜੂਨ ਨੂੰ ਮਨਾਈ ਜਾਂਦੀ ਹੈ।
ਕਿਉਂਕਿ ਜੋ ਉਹਨਾਂ ਨੇ ਜੀਵਨ ਕਾਲ ਵਿੱਚ ਅਕਾਲ ਪੁਰਖ ਦੇ ਗੁਰੂ ਮਹਾਂਪੁਰਸ਼ਾਂ ਦੇ ਹੁਕਮ ਅਨੁਸਾਰ ਜੀਵਨ ਬਤੀਤ ਕੀਤਾ, ਆਪ ਨਾਮ ਜਪਿਆ ਤੇ ਜਪਾਇਆ। ਸੰਤ ਬਾਬਾ ਈਸ਼ਰ ਸਿੰਘ ਰਾੜਾ ਸਾਹਿਬ ਵਾਲਿਆਂ ਦੀ ਸੰਗਤ ਵਿੱਚ ਰਹਿ ਕੇ ਬਹੁਤ ਲੰਮਾ ਸਮਾਂ ਲੰਗਰ ਦੀ ਸੇਵਾ ਕੀਤੀ। ਭਾਈ ਗੁਰਦਾਸ ਜੀ ਦਾ ਬਚਨ ਹੈ ਕਿ ਸਿੱਖੀ ਸੇਵਾ ਕਰਕੇ ਪ੍ਰਾਪਤ ਹੁੰਦੀ ਹੈ। ਧੰਨ ਧੰਨ ਸੋ ਗੁਰਸਿੱਖ ਕਹੀਐ, ਜਿਨ ਸਤਿਗੁਰ ਕੀ ਸੇਵਾ ਕਰ ਹਰ ਨਾਮ ਲੈ। ਗੁਰੂ ਮਹਾਰਾਜ ਦਾ ਬਚਨ ਹੈ ਬਾਣੀ।